ਪੰਚਾਇਤੀ ਜ਼ਮੀਨ ਦੇ ਵਿੱਚ ਲੱਗੇ ਕੁਝ ਦਰਖਤ ਕੱਟਣ ਨੂੰ ਲੈ ਕੇ ਦੋ ਧਿਰਾਂ ਆਹਮੋ ਸਾਹਮਣੇ ਹੋ ਗਈਆਂ, ਜਿਨ੍ਹਾਂ ਦੇ ਵਿੱਚ ਖੂਨੀ ਝੜਪ ਵੇਖਣ ਨੂੰ ਮਿਲੀ ਹੈ। ਮਾਮਲਾ ਮਾਛੀਵਾੜਾ ਸਾਹਿਬ ਦੇ ਨਾਲ ਲੱਗਦੇ ਪਿੰਡ ਸ਼ਤਾਬਤਗੜ੍ਹ ਦਾ ਹੈ, ਜਿੱਥੇ ਕਿ ਪੰਜਾਹ ਤੋਂ ਵੱਧ ਪਾਪੂਲਰ ਦੇ ਦਰਖਤ ਨੂੰ ਕੱਟਣ ਤੋਂ ਬਾਅਦ ਦੋ ਧਿਰਾਂ ਆਪਸ ਦੇ ਵਿੱਚ ਝਗੜ ਪਈਆਂ ਤੇ ਪੰਚਾਇਤੀ ਜ਼ਮੀਨ ਦੇ ਵਿੱਚ ਲੱਗੇ ਇਹਨਾਂ ਦਰਖਤਾਂ ਨੂੰ ਕੱਟਣ ਤੋਂ ਰੋਕਣ ਦੇ ਲਈ ਜਦੋਂ ਇੱਕ ਧਿਰ ਮੌਕੇ ਤੇ ਗਈ ਤਾਂ ਨਾ ਰੁਕਣ ਤੇ ਦੋਵਾਂ ਧਿਰਾਂ ਦੇ ਵਿੱਚ ਇਹ ਖੂਨੀ ਝੜਪ ਹੋਈ ਹੈ। ਇਸ ਤੋਂ ਬਾਅਦ ਹੁਣ ਦੋਵੇਂ ਧਿਰਾਂ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ ਆਪਣਾ ਇਲਾਜ ਕਰਵਾ ਰਹੀਆਂ ਨੇ।
ਮਾਮਲਾ ਮੈਂ ਸੱਤ ਅੱਠ ਸਾਲ ਤੋਂ ਮੈਂ ਲੁਧਿਆਣੇ ਗ੍ਰੰਥੀ ਸਿੰਘ ਦੀ ਡਿਊਟੀ ਕਰ ਰਿਹਾ ਤੇ ਆਪਣੇ ਜਿਹੜੇ ਮਨਜੀਤ ਸਿੰਘ ਨੇ, ਇਹ ਵੀ ਗ੍ਰੰਥੀ ਸਿੰਘ ਨੇ, ਤੇ ਆਪਣੇ ਦੀਦਾਰ ਸਿੰਘ, ਇਹ ਵੀ ਗ੍ਰੰਥੀ ਸਿੰਘ ਹੈ ਜੀ। ਗੁਰਨਾਮ ਸਿੰਘ ਸਨ of Ajmer Singh, ਇਹ ਵੀ ਗ੍ਰੰਥੀ ਸਿੰਘ ਹੈ ਜੀ। ਇਹ ਮੇਰੇ ਤੋਂ ਪਹਿਲਾਂ ਹੀ ਰੰਜਿਸ਼ ਰੱਖਦੇ ਸੀ, ਜਦੋਂ ਮੈਂ ਡਿਊਟੀ ਕਰਦਾ ਜਾਂ ਕੋਈ ਪ੍ਰੋਗਰਾਮ ਕਰਦੇ ਸੀਗੇ, ਤੇ ਮੇਰੇ ਨਾਲ ਸ਼ੁਰੂ ਤੋਂ ਰੰਜਿਸ਼ ਰੱਖਦੇ ਆ ਰਹੇ ਨੇ।
ਕਿਸ ਕਾਰਨ?
ਕਿ ਮੰਨ ਲਓ ਵੈਸੇ ਜਿੱਦਾਂ ਪਾਠੀ ਸਿੰਘ ਆਪਾਂ ਜਾਂ ਕੋਈ ਪ੍ਰੋਗਰਾਮ ਕਰਦੇ ਜਾਂ ਕੋਈ ਡਿਊਟੀ, ਰੰਜਿਸ਼ ਰੱਖਦੇ ਨੇ, ਕੋਈ ਨਾ ਕੋਈ ਲੜਾਈ ਝਗੜਾ। ਫਿਰ ਮੈਂ ਆਪਣਾ ਇੱਕ ਤਰੀਕ ਨੂੰ ਆਇਆ ਜੀ ਆਪਣਾ ਇੱਥੇ ਪਿੰਡ ਵਿੱਚ ਸ਼ਤਾਬਗੜ੍ਹ ਆਪਣਾ ਕੰਮ ਕਾਰ ਸ਼ੁਰੂ ਕਰਨ ਵਾਸਤੇ, ਤੇ ਜਿੱਥੇ ਮੈਂ ਬਰਾਂਡਾ ਪਾ ਰਿਹਾ ਸੀ, ਉਹਦੇ ਨਾਲ ਮੈਂ ਪਪੂਲਰ ਲਾਏ ਸੀ ਚਾਰ ਪੰਜ ਸਾਲ ਤੋਂ, ਤਾਂ ਉਹ ਪਟਾ ਰਿਹਾ ਸੀਗਾ। ਤਾਂ ਕੱਲ ਮਨਜੀਤ ਸਿੰਘ ਤੇ ਦੀਦਾਰ ਸਿੰਘ ਤੇ ਬੂਟਾ ਸਿੰਘ ਸਰਪੰਚ, ਠੀਕ ਹੈ ਜੀ, ਇਹ ਆਏ ਨੇ, ਘਰਦਿਆਂ ਨੂੰ ਗਾਲੀ ਗਲੋਚ ਕਰਕੇ ਗਏ ਨੇ, ਵੀਡੀਓ ਬਣਾ ਕੇ ਗਏ ਨੇ ਜੀ। ਤਾਂ ਘਰਦਿਆਂ ਨੇ ਮੈਨੂੰ ਦੱਸਿਆ ਜੀ, ਮੈਂ ਇੱਟਾਂ ਲੈਣ ਗਿਆ ਸੀਗਾ। ਤੇ ਅੱਜ ਜਦੋਂ ਵੀਡੀਓ ਸਾਹਿਬ ਮੌਕੇ ਤੇ ਆਏ ਨੇ ਜੀ, ਮੌਕਾ ਦੇਖ ਰਹੇ ਸੀਗੇ, ਇਹ ਬੂਟਾ ਸਿੰਘ, ਮਨਜੀਤ ਸਿੰਘ, ਗੁਰਨਾਮ ਸਿੰਘ, ਇਹਨਾਂ ਨੇ ਆ ਕੇ ਮੰਨ ਲਓ ਗਾਲੀ ਗਲੋਚ ਫਿਰ ਕਰਨਾ ਸ਼ੁਰੂ ਕੀਤਾ। ਗਾਲੀ ਗਲੋਚ ਕਰਦੇ ਸਮੇਂ ਸਾਡੀ ਹੱਥੋਂ ਪਾਈ ਹੋਈ। ਨਾ ਇਹਨਾਂ ਨੇ ਮੇਰੇ ਕੋਈ ਸੱਟ ਮਾਰੀ ਹੈ ਕਿਰਚ ਕੁਰਚ, ਨਾ ਮੈਂ ਇਹਨਾਂ ਦੇ ਮਾਰੀ ਹੈ। ਠੀਕ ਹੈ ਜੀ। ਝਗੜਾ ਕਰਦਿਆਂ ਇੱਟਾਂ ਤੇ ਗਿਰ ਪਏ ਨੇ, ਮੈਂ ਵੀ ਇੱਟਾਂ ਤੇ ਗਿਰਿਆ, ਮੇਰੇ ਵੀ ਇਹਨਾਂ ਦਾ ਕੜਾ ਲੱਗਿਆ ਜੀ। ਕੋਈ ਨਾਰਮਲ ਲੜਾਈ ਹੋਈ ਹੈ, ਠੀਕ ਹੈ ਜੀ, ਤੇ ਜਾਣੀ ਕਿ ਗਲਤ ਬੋਲਦੇ ਹੈ। ਠੀਕ ਹੈ। ਜਿਹੜਾ ਮਨਜੀਤ ਸਿੰਘ ਹੈ, ਹਾਂਜੀ, ਨਹੀਂ, ਇਹ ਪੰਚਾਇਤੀ ਜ਼ਮੀਨ 'ਚ ਹੈ ਜੀ।
ਜਿਹੜੇ ਤੁਸੀਂ ਪਾਪੂਲਰ ਲਾਏ ਨੇ, ਉਹ ਤੁਸੀਂ ਆਪਣੀ ਜ਼ਮੀਨ 'ਚ ਲਾਏ ਨੇ, ਪੰਚਾਇਤੀ?
ਸਾਰਿਆਂ ਦੇ ਇੱਕ ਸੌ ਤੀਹ ਘਰ ਨੇ ਜੀ ਆਪਣੇ ਕਲੋਨੀ ਦੇ ਵਿੱਚ।
ਸ਼ਤਾਬਗੜ੍ਹ।
ਦੀਦਾਰ ਸਿੰਘ ਨੇ ਆਪਣੇ ਘਰੋਂ ਵੀ ਪਟਾਏ ਨੇ, ਹੋਰ ਵੀ ਘਰਾਂ ਦੇ ਕਈਆਂ ਨੇ ਆਪਣੇ ਪੱਟੇ ਨੇ ਜੀ ਪਪੂਲਰ, ਤੇ ਅਸੀਂ ਵੀ ਆਪਣੇ ਮੰਨ ਲਓ ਅ, ਬਰਾਂਡਾ ਪਾਉਣ ਵਾਸਤੇ ਆਪਾਂ ਉਹ ਪਪੂਲਰ ਪਟਾ ਲਏ ਨੇ ਜੀ। ਠੀਕ ਹੈ। ਜਿਹੜਾ ਮਨਜੀਤ ਸਿੰਘ ਜੀ ਤੇ ਤਿੰਨ ਸੌ ਛੇ ਦਾ ਪਰਚਾ ਜੀ।
ਸਰ, ਕੱਲ੍ਹ ਪੱਚੀ ਤਰੀਕ ਨੂੰ ਨਾ ਸਾਡੇ ਪਿੰਡ ਪਿੰਡ ਦੇ ਵਿੱਚ ਲਾਭ ਸਿੰਘ ਨੇ ਬੂਟੇ ਪੱਟ ਲਏ ਸੀ ਪੰਚਾਇਤ ਦੀ ਜ਼ਮੀਨ ਦੇ ਵਿੱਚੋਂ ਪਪੂਲਰ, ਤਕਰੀਬਨ ਸੱਤਰ ਅੱਸੀ ਬੂਟੇ ਸੀਗੇ, ਉਹ ਵੱਢਤੇ ਸੀ। ਉਸ ਤੋਂ ਬਾਅਦ ਅਸੀਂ ਚੌਂਕੀ 'ਚ ਵੀ ਰਿਪੋਰਟ ਕਰੀ। ਫਿਰ ਅਸੀਂ ਸੰਦੀਪ ਜੇਈ ਆ ਜੀ, ਸਾਡੇ ਨਾਲੇ ਪ੍ਰਬੰਧਕ ਲੱਗਿਆ, ਉਹਨਾਂ ਨੂੰ ਮੈਂ ਅਪੀਲ ਕਰੀ, ਉਹਨਾਂ ਨੇ ਵੀ ਐਪਲੀਕੇਸ਼ਨ ਲਿਖ ਕੇ ਜੀ ਮੈਨੂੰ WhatsApp ਕਰੀ। ਉਹ ਅਸੀਂ ਰਾਤ ਥਾਣੇ ਰਿਪੋਰਟ ਦੇ ਦਿੱਤੀ ਸੀਗੀ, ਆਪਣੇ ਵੱਲੋਂ ਵੀ ਦਰਖਾਸਤ ਦੇ ਦਿੱਤੀ ਅਸੀਂ, ਸੰਦੀਪ ਜੇਈ ਵੱਲੋਂ ਵੀ ਦੇ ਦਿੱਤੀ ਸੀਗੀ ਜੀ। ਉਸ ਤੋਂ ਬਾਅਦ ਵਿੱਚ ਰਾਤ ਰੋਕ ਕੁਛ ਨਹੀਂ ਜੀ, ਨਾ ਇਹਨਾਂ ਨੇ ਚੱਕੇ ਨਾ ਵਾਸਤਾ। ਅਸੀਂ ਸਵੇਰੇ ਗਏ ਸੀਗੇ ਥਾਣੇ। ਉਸ ਤੋਂ ਬਾਅਦ 'ਚ ਸੈਕਟਰੀ ਸਾਹਿਬ ਆਏ ਸੀ ਜੀ ਬਲਾਕ ਦੇ, ਬੀਡੀਓ ਸਾਹਿਬ ਨੇ ਭੇਜਿਆ ਸੀ ਸੈਕਟਰੀ ਨੂੰ ਵੀ ਤੂੰ ਮੌਕਾ ਦੇਖ ਕੇ ਆ। ਸੈਕਟਰੀ ਸਾਹਿਬ ਆਏ ਨੇ, ਮੈਂ ਗਿਆ ਮੌਕਾ ਦਿਖਾਉਣ ਜੋਗੇ, ਤਾਂ ਉੱਥੇ ਲਾਭ ਸਿੰਘ ਦੇ ਬੇਟੇ ਸੀਗੇ ਦੋ ਤਿੰਨ, ਤਿੰਨ ਇਹਦੇ ਬੇਟੇ ਸੀ, ਦੋ ਇਹਦੇ ਭਤੀਜੇ ਸੀਗੇ ਲਾਭ ਸਿੰਘ ਦੇ।
ਇਹਨਾਂ ਨੇ ਪਹਿਲਾਂ ਤਾਂ ਮੈਨੂੰ ਗਾਲੀ ਗਲੋਚ ਬਹੁਤ ਕਰੀ ਹੈ ਜੀ। ਸੈਕਟਰੀ ਆਪਣੇ ਜਿਹੜਾ ਪ੍ਰਮ- ਅਹ ਜੀ ਸੈਕਟਰੀ ਸਾਹਿਬ ਹੈ, ਉਹ ਉੱਥੇ ਖੜਾ ਸੀਗਾ, ਮੌਜੂਦਾ ਸੈਕਟਰੀ ਆਪਣੀ ਪੰਚਾਇਤ ਦਾ ਉੱਥੇ ਖੜਾ ਸੀਗਾ। ਉਸ ਤੋਂ ਬਾਅਦ ਦੇ ਵਿੱਚ ਮੈਂ ਤਾਂ ਆਪਦੇ ਇੱਧਰ ਮੇਰੇ ਅ, ਭੈਣ ਦਾ ਦਾ ਸੀਗਾ ਘਰ, ਅਸੀਂ ਉੱਧਰ ਨੂੰ ਆ ਗਏ ਹਾਂ। ਇਹ ਫਿਰ ਉੱਧਰੋਂ ਆ ਗਏ ਨੇ ਬਾਬਾ ਦਦਾਰ ਸਿੰਘ ਤੇ ਮਨਜੀਤ ਸਿੰਘ ਪੈਦਲ ਆ ਰਹੇ ਸੀ। ਇਹਨਾਂ ਨੇ ਉੱਧਰੋਂ ਆਉਂਦਿਆਂ ਹੋਇਆਂ ਨੇ, ਬਾਬੇ ਲਾਭ ਸਿੰਘ ਦੇ ਬੇਟੇ ਸੀਗੇ ਤੇ ਦੋ ਤਿੰਨ ਜਨਾਨੀਆਂ ਸੀ ਵਿੱਚ, ਇਹਦੇ ਭਤੀਜੇ ਸੀ ਦੋ। ਇਹਨਾਂ ਨੇ ਜੀ ਇਹਨਾਂ ਤੇ ਅ, ਹਮਲਾ ਕਰਤਾ, ਸੱਟ ਕੁੱਟਮਾਰ ਕੀਤੀ, ਸੱਟ ਮਾਰ ਸੱਟਾਂ ਸੁੱਟਾਂ ਮਾਰੀਆਂ। ਜਾਣੀ ਮੈਂ ਸਾਹਮਣੇ ਮੈਂ ਤੇ ਸੈਕਟਰੀ ਦੇਖ ਰਹੇ ਹਾਂ ਸੀ। ਸੈਕਟਰੀ ਦੀ ਗੱਡੀ 'ਚ ਵੀ ਇੱਟ ਜਮਾਂ ਹੀ ਵੱਜਣੋਂ ਵੱਜਣੋਂ ਬਚੀ ਹੈ। ਫਿਰ ਸੈਕਟਰੀ ਸਾਹਿਬ ਮੌਕਾ ਦੇਖ ਕੇ ਜੀ ਫਿਰ ਉਹ ਅ, ਚਲੇ ਗਏ ਨੇ। ਆਹ ਗੱਲ ਹੈ ਜੀ, ਬਾਬੇ ਲਾਭ ਸਿੰਘ ਦੇ ਮੁੰਡਿਆਂ ਨੇ, ਨਾ ਤਾਂ ਵਿੱਚ ਬਾਬਾ ਲਾਭ ਸਿੰਘ ਸੀ, ਉਹਦੇ ਬੇਟੇ ਸੀਗੇ ਔਰ ਉਹਦੇ ਭਤੀਜੇ ਸੀ, ਦੋ ਤਿੰਨ ਜਨਾਨੀਆਂ ਸੀ ਉਹਨਾਂ ਦੀਆਂ।
ਹਾਂਜੀ, ਇੱਕ ਲੜਾਈ ਝਗੜੇ ਦੇ ਨਾਲ ਦੋ ਪੇਸ਼ੈਂਟ ਆਏ ਆ। ਇੱਕ ਦਾ ਨਾਮ ਹੈਗਾ ਮਨਜੀਤ ਸਿੰਘ ਸਨ of Joginder Singh, ਜਿਹੜਾ ਦੂਜਾ ਹੈਗਾ ਜਤਿੰਦਰ ਸਿੰਘ ਸਨ of late Dhian Singh. ਇਹ ਆਪਸ ਦੇ ਵਿੱਚ ਇਹਨਾਂ ਦੀ ਉੱਥੇ ਪਿੰਡ ਦੇ ਵਿੱਚ ਕੋਈ ਮਤਲਬ ਕਿ ਲੜਾਈ ਵਗੈਰਾ ਹੋਈ ਆ, ਝਗੜਾ ਇਹਨਾਂ ਦਾ ਹੋਇਆ, ਇੱਕ ਦੂਜੇ ਤੇ ਮਤਲਬ ਪਾਰਟੀ ਇਲਜ਼ਾਮ ਲਾ ਰਹੇ ਆ ਵੀ ਸੱਟਾਂ ਮਾਰੀਆਂ ਨੇ।
ਹੂੰ।
ਤੇ ਅਸੀਂ ਹੁਣ ਇਹਨਾਂ ਨੂੰ ਫਸਟ ਏਡ ਦੇ ਕੇ ਇਹਨਾਂ ਦੇ ਜਿਹੜਾ ਐਮ ਐਲ ਆਰ ਰਿਪੋਰਟ ਆ ਉਹ ਤਿਆਰ ਕਰਕੇ ਜਾਂ ਕੋਈ ਐਕਸਰੇ ਐਡਵਾਈਜ਼ ਹੁੰਦਾ ਵਾ, ਉਹ ਅਸੀਂ ਫਿਰ ਅਸੀਂ ਔਰ ਉਹਨੂੰ ਥਾਣੇ ਨੂੰ ਭੇਜ ਦਾਂਗੇ ਅੱਗੇ ਟਰੀਟਮੈਂਟ ਵਾਸਤੇ, ਤੇ ਜੋ ਉਹਦਾ ਇਲਾਜ ਹੋਊਗਾ ਇੱਥੇ ਕੀਤਾ ਜਾਊਗਾ।
ਹੂੰ।
ਜੇ ਕੋਈ ਐਕਸਰੇ ਵਗੈਰਾ, ਸੀਟੀ ਵਗੈਰਾ, ਉਹ ਆਪਾਂ ਹਾਇਰ ਸੈਂਟਰ ਤੋਂ ਕਰਵਾ ਲਾਂਗੇ ਉੱਥੋਂ ਨਾਲ।
ਡਾਕਟਰ ਸਾਹਿਬ, ਅਹ, ਜਿਹੜੇ ਬਜ਼ੁਰਗ ਨੇ, ਅਹ, ਕਿੰਨੀ ਕੁ ਉਮਰ ਹੈਗੀ ਆ ਉਹਨਾਂ ਦੀ?
ਹਾਂਜੀ, ਉਹਨਾਂ ਦੀ ਤਕਰੀਬਨ ਚੁਤਾਲੀ ਪੰਤਾਲੀ ਸਾਲ ਦੀ ਉਮਰ ਆ ਉਹਨਾਂ ਦੇ।
ਉਹ- ਉਹਨਾਂ ਦੇ ਇੰਜਰੀ ਕਿੱਥੇ ਹੈਗੀ ਹੈ ਜੀ?
ਉਹਨਾਂ ਦੇ ਹੈਡ ਇੰਜਰੀ ਹੈਗੀ ਆ ਰਾਈਟ ਸਾਈਡ ਤੇ ਸਿਰ ਦੇ ਵਿੱਚ, ਤੇ ਉਹ ਫਿਰ ਅਸੀਂ ਉਸ ਹਿਸਾਬ ਨਾਲ ਟ੍ਰੀਟਮੈਂਟ ਕਰਾ ਕੇ ਉਹਨਾਂ ਦਾ ਸੀਟੀ ਸਕੈਨ ਵਗੈਰਾ ਐਡਵਾਈਜ਼ ਕੀਤਾ, ਉਹ ਅਸੀਂ ਕਰਵਾ ਕੇ ਅੱਗੇ ਫਰਦਰ ਥਾਣੇ ਨੂੰ ਨਾਲ ਰਿਪੋਰਟ ਦੇ ਦਿਆਂਗੇ।
ਇਸ ਘਟਨਾ ਬਾਰੇ ਮਾਛੀਵਾੜਾ ਥਾਣਾ ਮੁਖੀ ਪਵਿੱਤਰ ਸਿੰਘ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਿੰਡ ਸ਼ਤਾਬਤਗੜ੍ਹ ਦੇ ਵਿੱਚ ਦਰਖਤ ਕੱਟਣ ਨੂੰ ਲੈ ਕੇ ਇੱਕ ਝਗੜਾ ਹੋਇਆ ਹੈ, ਜਿਸ ਦੇ ਵਿੱਚ ਦੋ ਵਿਅਕਤੀ ਜ਼ਖਮੀ ਹੋਏ ਨੇ। ਉਹਨਾਂ ਕਿਹਾ ਹੈ ਕਿ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ ਤੇ ਦਰਖਤ ਕੱਟਣ ਸੰਬੰਧੀ ਪੰਚਾਇਤ ਵਿਭਾਗ ਨੂੰ ਪੂਰੇ ਵੇਰਵੇ ਮੁਹੱਈਆ ਕਰਵਾਏ ਜਾ ਰਹੇ ਨੇ।
ਕੋਈ ਅਹ, ਸ਼ਿਕਾਇਤ ਆਈ ਹੈ ਜੀ ਕੋਈ ਦਰਖਤਾਂ ਪਿੱਛੇ ਝਗੜਾ ਹੋਇਆ ਦੋ ਪਾਰਟੀਆਂ ਦਾ ਜੀ। ਹਸਪੀਟਲ ਦਾਖਲ ਨੇ, ਉੱਥੇ ਸਾਡਾ ਥਾਣੇਦਾਰ ਸਾਹਿਬ ਜਾਊਗਾ, ਸਟੇਟਮੈਂਟ ਜੇ ਉਹ ਦੇਣਗੇ ਉੱਦਾਂ ਉਹਦੇ ਹਿਸਾਬ ਕਾਨੂੰਨੀ ਕਾਰਵਾਈ ਅਮਲ 'ਚ ਲੈਂਦੀ ਜਾਊ।
ਇਹ ਸੰਬੰਧੀ ਕੋਈ ਤੁਹਾਨੂੰ ਪਹਿਲਾਂ ਵੀ ਸ਼ਿਕਾਇਤ ਆਈ ਹੈ ਕੋਈ?
ਪਹਿਲਾਂ ਕੋਈ ਸ਼ਿਕਾਇਤ ਨਹੀਂ ਆਈ ਜੀ।
ਵੀ ਦਰਖਤਾਂ ਦਾ ਮਾਮਲਾ ਬਹੁਤ ਜਾਇਜ਼ ਹੈ ਜਾਂ ਪੰਚਾਇਤੀ ਜਗ੍ਹਾ ਵਿੱਚ ਆ ਕਿ ਦੂਜੀ ਮਾਲਕੀ ਜਗ੍ਹਾ ਦੇ ਵਿੱਚ ਆ?
ਜੀ, ਉਸ ਜਿਹੜਾ ਦਰਖਤਾਂ ਦਾ ਵੇਰਵਾ, ਜ਼ਮੀਨ ਬਾਰੇ, ਚੁਕੌਤੇ ਬਾਰੇ ਜੋ ਵੀ ਅਸੀਂ ਇੱਕ ਲੈਟਰ ਮੂਵ ਕਰਨਾ ਬੀਡੀਪੀਓ ਸਾਹਿਬ ਨੂੰ। ਅੱਜ ਛੁੱਟੀ ਸੀ, ਸਾਡਾ ਲੈਟਰ ਰਿਸੀਵ ਨਹੀਂ ਹੋ ਸਕਿਆ। ਅਸੀਂ ਸਾਰਾ ਵੇਰਵਾ ਬੀਡੀਪੀਓ ਦਫ਼ਤਰ ਤੋਂ ਲੈ ਕੇ ਫਿਰ ਫਰਦਰ ਅੱਗੇ ਕਾਰਵਾਈ ਅਮਲ ਚ ਲਿਆਵਾਂਗੇ।
Jagbani ਟੀਵੀ ਲਈ ਗੁਰਦੀਪ ਟੱਕਰ ਦੀ ਰਿਪੋਰਟ।